ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਸਦਕਾ ਅੱਜ ਗੁਰਬਾਣੀ ਉਚਾਰਨ ਮੁਕਾਬਲਾ ਕਰਵਾਇਆ ਜਾ ਰਿਹਾ ਹੈ ਗੁਰਸਰ ਗੁਰਮਤਿ ਸਾਹਿਬ ਵਿਖੇ। ਸਾਡੇ ਕੋਲ ਅੱਜ ਬੱਚੇ ਪਹੁੰਚੇ ਆ, ਜਿਨ੍ਹਾਂ ਬੱਚਿਆਂ ਨੇ ਸਾਨੂੰ ਗੁਰਬਾਣੀ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੁਣਾਈ ਹੈ। ਬੱਚਿਆਂ ਨੇ ਸਹਿਜ ਪਾਠ ਪੂਰੇ ਕੀਤੇ ਆ ਤੇ ਅਸੀਂ ਜਾਣਦੇ ਹਾਂ ਕਿ ਬੱਚੇ ਨੇ ਸਹਿਜ ਪਾਠ ਪੂਰੇ ਕੀਤੇ ਤੇ ਕੀ ਕੀ ਉਹਨਾਂ ਦਾ ਅਨੁਭਵ ਹੈਗਾ। ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਪਰਨੀਤ ਕੌਰ।
ਪ੍ਰੀਤ ਕੌਰ। ਬੇਟਾ, ਕਿਹੜੇ ਸਕੂਲ ਤੋਂ ਆਏ ਹੋ?
ਗੁਰੂਕੁਲ ਕਾਨਵੈਂਟ ਸਕੂਲ ਤੋਂ।
ਗੁਰੂਕੁਲ ਕਾਨਵੈਂਟ ਸਕੂਲ ਧੂਰੀ। ਹਾਂਜੀ, ਸਾਡੇ ਕੋਲ ਧੂਰੀ ਤੋਂ ਬੱਚੇ ਪਹੁੰਚੇ ਆ। ਬੇਟਾ, ਕਿੰਨੇ ਸਹਿਜ ਪਾਠ ਕਰ ਲਏ ਤੁਸੀਂ?
ਸਰ, ਪਹਿਲੀ ਵਾਰ ਕੰਪਲੀਟ ਕਰ ਲਿਆ।
ਕੰਪਲੀਟ ਕਰ ਲਿਆ ਪਹਿਲੀ ਵਾਰ, ਵੈਰੀ ਗੁੱਡ। ਹਾਂਜੀ, ਤੁਸੀਂ ਕਿੰਨੇ ਸਹਿਜ
ਮੈਂ ਇੱਕ ਸੰਪੂਰਨ ਕਰ ਲਿਆ।
ਇੱਕ ਸੰਪੂਰਨ ਕਰ ਲਿਆ। ਉਹ ਤਾਂ ਸਹਿਜ ਪਾਠ ਤੁਸੀਂ ਕੀਤਾ ਕੰਪਲੀਟ, ਤੁਹਾਨੂੰ ਕੀ ਲੱਗਦਾ, ਕੀ ਚੇਂਜਸ ਆਈਆਂ ਤੁਹਾਡੇ ਜੀਵਨ ਵਿੱਚ?
ਸਰ, ਮੇਰੇ ਮਨ ਨੂੰ ਸ਼ਾਂਤੀ ਮਿਲੀ, ਮੈਨੂੰ ਬਹੁਤ ਕਰਕੇ ਖੁਸ਼ੀ ਹੋਈ ਸਹਿਜ ਪਾਠ।
ਬਹੁਤ ਖੁਸ਼ੀ ਹੋਈ, ਵੈਰੀ ਗੁੱਡ। ਹਾਂਜੀ ਬੇਟਾ, ਤੁਹਾਡੇ ਜੀਵਨ ਵਿੱਚ?
ਮੇਰੇ ਵੀ ਮਨ ਨੂੰ ਬਹੁਤ ਸ਼ਾਂਤੀ ਮਿਲੀ। ਮੈਂ ਰੋਜ਼ਾਨਾ ਸਹਿਜ ਪਾਠ ਕਰਦੀ ਹਾਂ। ਸਾਡੇ ਘਰ ਵਿੱਚ ਵੀ ਬਹੁਤ ਜ਼ਿਆਦਾ ਤਬਦੀਲੀ ਆਈ ਹੈ।
ਬਹੁਤ ਵਧੀਆ, ਵੈਰੀ ਗੁੱਡ। ਹਾਂਜੀ ਬੇਟਾ, ਤੁਹਾਡਾ ਕੀ ਨਾਮ ਆ?
ਪ੍ਰਭਜੋਤ ਕੌਰ।
ਕਿੰਨੇ ਸਹਿਜ ਪਾਠ ਕੀਤੇ ਆ?
ਇੱਕ ਕੀਤਾ ਸਰ।
ਇੱਕ ਕਰ ਲਿਆ?
ਹਾਂਜੀ।
ਸਹਿਜ ਪਾਠ ਕਰਨ ਨਾਲ ਕੀ ਚੇਂਜਸ ਆਈਆਂ?
ਸਰ, ਮੇਰੇ ਸੁਭਾਅ ਵਿੱਚ ਬਹੁਤ ਵਧੀਆ ਆਇਆ ਚੇਂਜ, ਮੈਂ ਪੜ੍ਹਾਈ ਵਿੱਚ ਹੁਸ਼ਿਆਰ ਹੋ ਗਈ ਹਾਂ।
ਸੁਭਾਅ ਵਿੱਚ। ਪੜ੍ਹਾਈ ਦੇ ਹੁਸ਼ਿਆਰ ਹੋ ਗਏ, ਨੰਬਰ ਵਧ ਗਏ, ਵੈਰੀ ਗੁੱਡ। ਹੋਰ?
ਸਰ, ਘਰ ਵਿੱਚ ਵੀ ਬਹੁਤ ਤਬਦੀਲੀ ਆਈ ਆ।
ਘਰ ਦੇ ਵਿੱਚ ਬਹੁਤ ਤਬਦੀਲੀ ਆਈ ਹੈ। ਹਾਂਜੀ ਬੇਟਾ, ਤੁਹਾਡੇ ਕੀ ਕੀ ਨਾਮ ਹੈ?
ਸੰਜੀਵ ਕੁਮਾਰ ਬਸ।
ਸੰਜੀਵ ਕੁਮਾਰ ਵਾਸੀ।
ਹਾਂਜੀ।
ਕਿੰਨੇ ਸਹਿਜ ਪਾਠ ਕੀਤੇ?
ਇੱਕ ਵਾਰ।
ਇੱਕ ਵਾਰ ਕਰ ਲਿਆ ਤੁਸੀਂ, ਵੈਰੀ ਗੁੱਡ। ਕੀ ਚੇਂਜਸ ਲੱਗਦਾ ਤੁਹਾਨੂੰ?
ਪਾਠ ਕਰਨਾ ਆਪਣਾ ਮਨ ਸ਼ਾਂਤ ਹੁੰਦਾ ਗਾ।
ਹਾਂਜੀ।
ਮਨ ਸ਼ਾਂਤ ਹੁੰਦਾ ਗਾ ਤੇ ਕਾਫੀ ਜ਼ਿਆਦਾ ਮਨ ਚੰਗੇ ਸੁਭਾਅ ਵਿੱਚ ਲੱਗਦਾ ਗਾ।
ਚੰਗੇ ਸੁਭਾਅ।
ਤੇ ਪੜ੍ਹਨ ਵਿੱਚ ਮੈਂ ਬਹੁਤ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਹੋ ਗਿਆ।
ਪੜ੍ਹਨ ਦੇ ਵਿੱਚ ਹੁਸ਼ਿਆਰ ਹੋ Very good.
ਹਾਂਜੀ।
ਹਾਂਜੀ, ਬੱਚੇ ਨੇ ਆਪਣੇ ਅਨੁਭਵ ਸੁਣਾਏ ਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਬੱਚਿਆਂ ਦਾ, ਤੇ ਅਸੀਂ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਬੱਚੇ ਚੜ੍ਹਦੀ ਕਲਾ 'ਚ ਰਹਿਣ ਤੇ ਹਮੇਸ਼ਾ ਗੁਰੂ ਦੇ ਲੜ ਲੱਗੇ ਰਹਿਣ ਤੇ ਗੁਰੂ ਦੀ ਬਾਣੀ ਪੜ੍ਹਦੇ ਰਹਿਣ ਤੇ ਪੜ੍ਹ ਲਿਖ ਕਰਕੇ ਚੰਗੇ ਮੁਕਾਮ ਤੇ ਪਹੁੰਚਣ, ਚੰਗੇ ਜਿਹੜੇ ਅਹੁਦਿਆਂ ਤੇ ਪਹੁੰਚ ਕੇ ਤੇ ਗੁਰੂ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਨ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।